ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਸਭ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ। ਗੱਲ ਆ ਜਾਂਦੀ ਹੈ ਸਾਦਗੀ ਦੀ। ਕਈ ਸਾਦਾ ਰਹਿਣਾ ਪਸੰਦ ਕਰਦੇ ਆ, ਉਹਨਾਂ ਦੀ ਬੋਲੀ ਵੀ ਸਾਦੀ, ਉਹਨਾਂ ਦਾ ਰਹਿਣ ਸਹਿਣ, ਖਾਣ ਪੀਣ ਸਭ ਕੁਝ ਸਾਦਾ ਹੁੰਦਾ। ਤੇ ਅਸੀਂ ਉਹਨਾਂ ਨੂੰ ਆਪਣੀ ਭਾਸ਼ਾ 'ਚ ਦੇਸੀ ਦੇਸੀ। ਕਦੇ ਵੀ ਕਿਸੇ ਨੂੰ ਸਾਦਾ ਨਾ ਸਮਝੋ, ਉਹ ਵੀ ਇਨਸਾਨ ਆ, ਕਿਉਂਕਿ ਸਾਦਗੀ ਹਮੇਸ਼ਾ ਖੂਬਸੂਰਤ ਹੁੰਦੀ ਹੈ, ਭਾਵੇਂ ਉਹ ਪਹਿਰਾਵੇ ਦੀ ਹੋਵੇ ਜਾਂ ਵਿਚਾਰਾਂ ਦੀ। ਸੋ ਕਦੇ ਵੀ ਕਿਸੇ ਨੂੰ ਨੀਵਾਂ ਨਾ ਸਮਝੋ। ਜੇ ਕੋਈ ਸਾਦਾ ਰਹਿੰਦਾ ਤਾਂ ਉਹਦੀਆਂ ਐਵੇਂ ਉਹਨੂੰ ਟੁਣਕੇ ਨਾ ਲਾਓ, ਟੁੱਲ ਨਾ ਲਾਓ। ਹਰ ਬੰਦੇ 'ਚ ਰੱਬ ਵਸਦਾ, ਰੱਬ ਨੂੰ ਸਿਰ 'ਤੇ ਰੱਖ ਕੇ ਗੱਲ ਕਰਿਆ ਕਰੋ, ਉਂਝੋਂ ਹੀ ਆਪਣੇ ਆਪ ਨੂੰ ਵੱਡੇ ਨਾ ਸਮਝੋ।